ਲਈ ਇਲਾਕੇ ਦੇ ਵਿੱਚ ਪਹੁੰਚੇ ਹੋਏ ਨੇ। ਉੱਥੇ ਹੀ ਪਾਰਟੀਆਂ ਦੇ ਵਿੱਚ ਜੋੜ ਤੋੜ ਦੇ ਵੀ ਜ਼ੋਰਾਂ ਤੇ ਹੈ। ਗੱਲ ਕਰੀਏ ਜੇਕਰ ਆਪਾਂ ਭਾਜਪਾ ਦੇ ਉਮੀਦਵਾਰ ਸਾਬਕਾ ਕੈਬਨਿਟ ਮੰਤਰੀ ਸੋਹਨ ਸਿੰਘ ਠੰਡਲ ਨੂੰ ਸਮਰਥਨ ਦੇਣ ਦੇ ਲਈ ਅੱਜ ਬਜਰੰਗ ਦਲ ਪੰਜਾਬ ਦੇ ਪ੍ਰਧਾਨ ਜੈ ਕੇ ਚੱਕਰਾ ਦੀ ਜਿਹੜੀ ਅਗਵਾਈ ਦੇ ਵਿੱਚ ਇੱਕ ਵੱਡੀ ਰੈਲੀ ਦੇ ਰੂਪ ਦੇ ਵਿੱਚ ਆਪਣਾ ਸਮਰਥਨ ਸਰਦਾਰ ਸੋਹਣ ਸਿੰਘ ਠੰਡਲ ਨੂੰ ਦਿੱਤਾ ਗਿਆ। ਇਸ ਦੌਰਾਨ ਉਹਨਾਂ ਨੇ ਸਾਡੀ ਟੀਮ ਦੇ ਨਾਲ ਵੀ ਗੱਲਬਾਤ ਕੀਤੀ ਹੈ।
ਵਿਧਾਨ ਸਭਾ ਹਲਕਾ Chabbewal ਦੇ ਵਿੱਚ ਜਿਮਨੀ ਚੋਣਾਂ ਪੂਰੀਆਂ ਜ਼ੋਰਾਂ ਤੇ ਹਨ ਔਰ ਗੱਲ ਕਰਦੇ ਹਾਂ ਬੀਜੇਪੀ ਦੀ। ਬੀਜੇਪੀ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਸੋਹਣ ਸਿੰਘ ਠੰਡਲ, ਜੋ ਕਿ ਅਕਾਲੀ ਦਲ ਤੋਂ ਸ਼ਿਫਟ ਹੋ ਕੇ ਇੱਧਰ ਆਏ ਹਨ ਔਰ ਉਹਨਾਂ ਦਾ ਜਿਹੜਾ ਕਾਫੀ ਇਲਾਕਾ ਨਿਵਾਸੀਆਂ ਵੱਲੋਂ ਸਮਰਥਨ ਕੀਤਾ ਜਾ ਰਿਹਾ ਹੈ। ਗੱਲ ਕਰ ਰਹੇ ਹਾਂ ਅਸੀਂ, ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਜਰੰਗ ਦਲ ਵੱਲੋਂ ਜਿਹੜਾ ਇਹ ਸਮਰਥਨ ਦਿੱਤਾ ਗਿਆ ਹੈ ਔਰ ਬੜੀ ਸੰਖਿਆ ਦੇ ਵਿੱਚ ਜਿਹੜੇ ਨੌਜਵਾਨ ਜਾਂ ਇਲਾਕੇ ਦੇ ਲੋਕ ਨੇ ਇੱਥੇ ਪਹੁੰਚੇ ਹਨ, ਜਿਨ੍ਹਾਂ ਨੇ ਜਿਹੜੀ ਹੈ ਆਪਣਾ ਜਿਹੜਾ ਸਮਰਥਨ ਦਿੱਤਾ ਹੈ। ਔਰ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜੋ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਨਵੀਂ ਜਿਨ੍ਹਾਂ ਦੀ ਜੁਆਇਨਿੰਗ ਹੈ ਔਰ ਸਰਦਾਰ ਸੋਹਣ ਸਿੰਘ ਠੰਡਲ ਜੋ ਕਿ ਭਾਜਪਾ ਦੇ ਉਮੀਦਵਾਰ ਹਨ Chabbewal ਜਿਮਨੀ ਚੋਣਾਂ ਦੇ ਵਿੱਚੋਂ, ਤੇ ਉਹ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਪੂਰਾ ਸਮਰਥਨ ਦਿੱਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਠੰਡਲ ਸਾਹਿਬ ਦੇ ਨਾਲ ਵੀ ਉਹਨਾਂ ਦਾ ਕੀ ਕਹਿਣਾ ਹੈ। ਠੰਡਲ ਸਾਹਿਬ, ਅੱਜ ਬੜਾ ਜਿਹੜਾ ਤੁਹਾਨੂੰ ਸਮਰਥਨ ਮਿਲਿਆ ਖਾਸ ਕਰਕੇ ਬਜਰੰਗ ਦਲ ਵੱਲੋਂ, ਤੇ ਕੀ ਕਹਿਣਾ ਚਾਹੁੰਦੇ ਇਸ ਮੌਕੇ ਤੇ ਸਰ?
ਨਹੀਂ ਨਹੀਂ ਸਾਲਾ ਫੋਟੋ ਢੰਗ ਨਾ ਆਵੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਜੇਕੇ ਚੱਕਰ ਸਾਹਿਬ ਨੂੰ ਬਹੁਤ ਬਹੁਤ welcome ਕਰਦਾ, ਜੀ ਆਇਆਂ ਆਖਦਾ। ਇਹਨਾਂ ਨੇ ਅੱਜ ਬਹੁਤ ਵੱਡੇ ਯੂਥ ਨੂੰ ਨਾਲ ਲੈ ਕੇ ਮੈਨੂੰ ਸ਼ਕਤੀ ਦਿੱਤੀ ਆ ਔਰ ਇਹ ਸੰਕੇਤ ਆ ਕਿ ਵਿਧਾਨ ਸਭਾ ਹਲਕੇ ਦੇ ਜਿਹੜੇ ਲੋਕ ਆ, ਇਸ ਵਾਰੀ ਇੱਕ ਨਵਾਂ ਬਦਲਾਅ ਜਿਹੜਾ ਦੇਖਣਾ ਚਾਹੁੰਦੇ ਆ। ਉਹਨਾਂ ਨੂੰ ਪਿਛਲੇ ਸੱਤ ਅੱਠ ਸਾਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੇ ਨੁਮਾਇੰਦੇ ਨੇ ਕਦੀ ਐਮਐਲਏ congress ਬਣ ਕੇ, ਕਦੀ ਐਮਐਲਏ aam admi party ਬਣ ਕੇ, ਐਮਪੀ ਬਣ ਕੇ ਜਿਸ ਤਰੀਕੇ ਨਾਲ ਪਰਿਵਾਰਵਾਦ ਨੂੰ ਬੜਾਵਾ ਦਿੱਤਾ, ਉਹ ਜਿਸ ਤਰੀਕੇ ਦੇ ਨਾਲ ਹਲਕੇ ਦੇ ਵਿੱਚ ਲੋਕਾਂ ਦੇ ਨਾਲ ਜਿਹੜਾ ਧੱਕੇਸ਼ਾਹੀ ਹੋਈ ਆ, ਪੰਚਾਇਤਾਂ ਦੇ ਇਲੈਕਸ਼ਨਾਂ ਵਿੱਚ ਹੋਈ ਆ, ਜਾਂ ਹੁਣ ਵੀ ਰਾਹੇ ਬਗਾਹੇ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਬਾਂਹ ਮਰੋੜ ਕੇ ਆਪਣੇ ਨਾਲ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹ ਉਹਦਾ ਰਿਜ਼ਲਟ ਹੋਇਆ ਕਿ ਅੱਜ ਸਾਰੇ ਜਿਹੜੇ ਲੋਕ ਆ ਉਹ ਆਪਣਾ ਮਨ ਬਦਲ ਕੇ ਭਾਰਤੀ ਜਨਤਾ ਪਾਰਟੀ ਨੂੰ ਸਮਰਥਨ ਦੇਣਾ ਚਾਹੁੰਦੇ ਆ ਔਰ ਇਸ ਹਲਕੇ ਦੀ ਜਿਹੜੀ ਆ ਜਿੱਤ ਉਹ ਯਕੀਨੀ ਬਣਾਉਣਾ ਚਾਹੁੰਦੇ ਆ। ਤਾਂ ਮੈਂ ਜਿੰਨੇ ਵੀ ਨੌਜਵਾਨ ਆਏ ਆ ਸਾਰੇ ਜਿਹੜੇ ਇਹਨਾਂ ਨੂੰ ਵੀ ਜੀ ਆਇਆਂ ਆਖਦਾ, ਧੰਨਵਾਦ ਕਰਦਾ ਔਰ ਨਾਲ ਇੱਕ ਬੇਨਤੀ ਵੀ ਕਰਦਾ ਕਿ ਜਿਹੜਾ ਰਹਿੰਦਾ ਟਾਈਮ ਆ, ਆਪਾਂ ਸਾਰੇ ਡਟ ਜਾਈਏ, ਹੁਣ ਮੋਰਚਾ ਸੰਭਾਲ ਲਈਏ।
ਇਸ ਵੇਲੇ ਜਿਹੜੀ ਇਹ ਵੇਵ ਉਹ ਬਣ ਗਈ ਆ, ਸਰਕਾਰ ਵੱਡੀ ਬੁਖਲਾਹਟ ਵਿੱਚ ਆ। ਕਦੇ ਨਹੀਂ ਹੋਇਆ ਗੱਲ ਵੀ ਹਰ ਤੀਏ ਦਿਨ ਮੁੱਖ ਮੰਤਰੀ ਕਿਸੇ ਹਲਕੇ ਦੇ ਵਿੱਚ ਆਵੇ। ਇਹ ਇੱਕ ਇਸ ਚੀਜ਼ ਦੀ ਨਿਸ਼ਾਨੀ ਆ ਕਿ ਸਰਕਾਰ ਨੂੰ ਹੁਣ ਹੱਥਾਂ ਪੈਰਾਂ ਦੀ ਪਈ ਆ। ਸੋ ਇਹ ਮੋਰਚਾ ਸੰਭਾਲ ਕੇ ਆਪਾਂ ਆਪਣੀ ਤਾਕਤ ਨੂੰ ਮਜ਼ਬੂਤ ਕਰੀਏ। ਇਹ ਸੀਟ ਨੂੰ ਜਿੱਤ ਕੇ ਪੰਜਾਬ ਵਿਧਾਨ ਸਭਾ ਦੇ ਵਿੱਚ ਜਿਹੜੀ ਸੁੱਤੀ ਪਈ ਸਰਕਾਰ ਆ ਭਗਵੰਤ ਮਾਨ ਦੀ ਸਰਕਾਰ, ਉਹਨੂੰ ਜਗਾਉਣ ਦੀ ਬਹੁਤ ਵੱਡੀ ਲੋੜ ਆ। ਜੋ ਨਸ਼ਿਆਂ ਦਾ ਹੜ੍ਹ ਚੱਲ ਰਿਹਾ ਆਪਣੇ ਹਲਕੇ ਦੇ ਅੰਦਰ, ਉਹਨੂੰ ਠੱਲ ਪਾਉਣ ਦੀ ਲੋੜ ਆ। ਸੋ ਉਹ ਸਾਰੀਆਂ ਗੱਲਾਂ ਵਾਸਤੇ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਹ ਤਰੀਕ ਨੂੰ ਜੋ ਕਮਲ ਦੇ ਫੁੱਲ ਦਾ ਨਿਸ਼ਾਨ ਆ, ਜਿਹੜੀ ਮਸ਼ੀਨ ਆ ਉਹਦੇ ਉੱਪਰ ਦੂਜੇ ਨੰਬਰ ਦਾ ਨਿਸ਼ਾਨ ਆ, ਉਹਦਾ ਬਟਨ ਦਬਾ ਕੇ ਵੱਡੀ ਗਿਣਤੀ ਵਿੱਚ ਮੈਨੂੰ ਵੋਟਾਂ ਪਾਓ ਤਾਂ ਕਿ ਮੈਂ ਤੁਹਾਡੀ ਆਵਾਜ਼ ਬਣ ਕੇ ਚੰਡੀਗੜ੍ਹ ਵਿੱਚ ਜਾ ਸਕਾਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜੀ ਆਇਆਂ, welcome.
ਕੱਲ ਇੱਥੇ ਰੈਲੀ ਹੋਈ ਸੀ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਸੀਗੇ ਵਰਕਰ ਜਾਂ ਅ, ਅਹੁਦੇਦਾਰ, ਉਹਨਾਂ ਦਾ ਕਹਿਣਾ ਹੈ ਕਿ ਦੁੱਕੀ ਤਿੱਕੀ ਆ, ਜਿਹੜੇ ਦੂਸਰੇ ਨੰਬਰ 'ਤੇ ਜਾਂ ਤੀਸਰੇ ਨੰਬਰ ਤੇ ਦਿਖਾਈ ਨਹੀਂ ਦੇਣਗੇ, ਸਿਰਫ ਇੱਕ ਹੈ, ਇੱਕ ਹੀ ਰਹੂਗਾ। ਮਤਲਬ ਇਹ ਨਾਰਾ ਇੱਕ ਕਿਸਮ ਦਾ ਦਿੱਤਾ ਗਿਆ।
ਦੇਖੋ, ਉਹਨਾਂ ਦੀ ਕੋਸ਼ਿਸ਼ ਤਾਂ ਇਹ ਸੀ ਕਿ ਅਸੀਂ ਘਰ ਬੈਠੇ ਬਣ ਜਾਈਏ। ਉਹ ਤੇ ਇਹ ਸਮਝਦੇ ਵੀ ਅਸੀਂ ਮਤਲਬ ਕੋਈ ਬੰਦਾ ਮੈਦਾਨ 'ਚ ਨਾ ਆਵੇ। ਜੋ ਜਿਸ ਤਰੀਕੇ ਦੀ ਇਸ ਹਲਕੇ ਦੀ ਹਾਲਾਤ ਕੀਤੀ ਆ, ਜਿੱਦਾਂ ਦਾ ਵਾਤਾਵਰਨ ਬਣਿਆ, ਜਿਹੜਾ ਨੋਮੀਨੇਸ਼ਨ ਵੇਲੇ ਵੀ chabbewal ਦੇ ਜਿਹੜੇ ਦੋ ਤਿੰਨ ਉਮੀਦਵਾਰ ਸੀ, ਚਾਹੇ aam admi party ਦਾ ਸੀ, ਤੁਹਾਨੂੰ ਨਾਂ ਸਾਰਿਆਂ ਨੂੰ ਪਤਾ ਆ, ਚਾਹੇ congress ਦੇ ਦੋ ਤਿੰਨ ਉਮੀਦਵਾਰ ਸੀ, ਉਹ ਸਾਰੇ ਤਾਂ ਅੰਦਰ ਵਾੜ ਦਿੱਤੇ ਹਰ ਹੱਥ ਕੰਡਾ ਵਰਤ ਕੇ। ਇਹ ਲੋਕ ਰਾਜ ਵਾ, ਇੱਥੇ ਧੱਕੇ ਨਾਲ ਜਿਹੜੀ ਇਹ ਗੱਲ ਨਹੀਂ ਚੱਲ ਸਕਦੀ। ਸੋਹਣ ਸਿੰਘ ਠੰਡਲ ਨੂੰ ਨਾ ਕਿਸੇ ਨੇ ਦਬਾਇਆ ਨਾ ਦਬਣਾ। ਉਹ ਮੈਂ ਅੱਜ ਇਹਨਾਂ ਗੱਲਾਂ ਦਾ ਇਹ ਪਤਾ ਲੱਗੂਗਾ ਵੀ ਤੇਈ ਤਰੀਕ ਨੂੰ ਜਦੋਂ ਰਿਜ਼ਲਟ ਆਉਣਾ, ਡੇ ਬਾਈ ਡੇ ਲੋਕਾਂ ਦੇ ਵਿੱਚ ਜਿਹੜਾ ਆ ਬਹੁਤ ਵੱਡਾ ਸਾਡੇ ਵਾਲੇ ਪਾਸੇ ਨੂੰ ਜੋਸ਼ ਵੱਧ ਰਿਹਾ ਔਰ ਇਹਦੇ ਪਾਸੇ ਨੂੰ ਰੋਸ ਵੱਧ ਰਿਹਾ। ਸੋ ਇਸ ਕਰਕੇ ਮੈਂ ਕੋਈ ਇਦਾਂ ਦੀ ਗੱਲ ਦੀ ਲੋੜ ਨਹੀਂ, ਦੁੱਕੀ ਹੋਈਏ ਤਿੱਕੀ ਹੋਈਏ, ਗੱਲ ਤਾਂ ਇਹ ਆ ਵੀ ਦੁੱਕੀ ਤਿੱਕੀਆਂ ਤਾਂ ਫਿਰ ਭੱਜਣਾ ਕਿਉਂ ਪਈਆਂ ਆ।
ਹਾਂਜੀ, ਜੇਕੇ ਚੱਬੇਵਾਲ ਸਾਹਿਬ, ਤੁਸੀਂ ਜਿਹੜਾ ਅੱਜ ਬੜੀ ਰੈਲੀ ਦੇ ਵਿੱਚ ਜਿਹੜੇ ਨੌਜਵਾਨ ਤੁਹਾਡੇ ਨਾਲ ਆਏ ਆ, ਸ਼- ਸ਼ਾਮਲ ਹੋਏ ਆ ਜਾਂ ਆਪਾਂ ਕਹਿ ਸਕਦੇ ਹਾਂ ਸਮਰਥਨ ਦੇ ਰਹੇ ਆ, ਕੀ ਕੀ ਕਹਿਣਾ ਚਾਹੁੰਦੇ ਇਸ ਮੌਕੇ?
ਜੈ ਸ਼੍ਰੀ ਰਾਮ ਜੀ ਕੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੋਹਣ ਸਿੰਘ ਠੰਡਲ ਜੀ ਲਗਾਤਾਰ ਤਿੰਨ ਵਾਰ ਮੰਤਰੀ ਰਹੇ ਆ, ਮਤਲਬ ਮੰਤਰੀ ਅਹੁਦਾ ਕੀਤਾ ਉਹਨਾਂ ਨੇ। ਇਹੀ ਅਕਾਲੀ ਭਾਜਪਾ ਦੇ ਗੱਠਜੋੜ 'ਚ ਕੋਈ ਨਵੇਂ ਨਹੀਂ ਆਏ ਬੀਜੇਪੀ 'ਚ, ਉਹ ਇਹ ਪਹਿਲਾਂ ਤੋਂ ਇਕੱਠੇ ਹੀ ਆ। ਉਹ ਵੱਖਰੀ ਗੱਲ, ਹੁਣ ਥੋੜੇ ਟਾਈਮ ਤੋਂ ਅਲਾਈਅੰਸ ਨਹੀਂ ਹੈ। ਅਸੀਂ ਨਾ ਸਵਾਗਤ ਕਰਦੇ ਆ, ਸਾਡੇ ਹਲਕੇ ਨੂੰ ਇਦਾਂ ਦੇ ਲੀਡਰ ਦੀ ਲੋੜ ਸੀ। ਇਹਨਾਂ ਦੇ ਬਰਾਬਰ ਕੱਦ ਦਾ ਕੋਈ ਇਦਾਂ ਦਾ ਲੀਡਰ ਨਹੀਂ ਸੀ ਜਿਹੜਾ ਇਹਨਾਂ ਨੂੰ ਤੋੜ ਕੇ ਮੂੰਹ ਮੂੰਹ ਤੋੜ ਜਵਾਬ ਦੇ ਸਕੇ। ਜਿਹੜੇ ਸਾਡੇ ਜਿਹੜੇ ਡਾਕਟਰ ਰਾਜਕੁਮਾਰ ਆ, ਜਿੱਦਣ ਦੇ ਆਏ aam admi party ਦਾ ਨਾਂ ਹੀ ਨਹੀਂ ਬਦਲ ਦਿੱਤਾ। ਹੁਣ ਇਹ ਆਮ ਆਦਮੀ ਅਜੇ ਵੀ ਆਮ ਆਦਮੀ ਆ ਇਹ। ਜੇ ਡਾਕਟਰ ਰਾਜਕੁਮਾਰ ਆਮ ਆਦਮੀ ਆ, ਉਹਦਾ ਮੁੰਡਾ ਆਮ ਆਦਮੀ ਆ, ਕਿੱਥੇ ਗਏ ਉਹ ਦਰੀਆਂ ਵਿਛਾਣੇ ਵਾਲੇ? ਕਿੱਥੇ ਗਏ ਆਮ ਆਦਮੀ? ਤਿੰਨ ਸਾਲ ਹੋਏ ਆ, ਜੇ ਦੋ ਹੋਰ ਪਏ ਆ, ਇਹ ਸਾਰੇ ਖਿੱਲਰ ਜਾਣੇ ਆ। ਇਹ ਸਰਕਾਰ ਦੇ ਦਮ ਦੇ ਉੱਤੇ ਜ਼ੋਰ ਨਾਲ, ਧੱਕੇ ਨਾਲ, ਲੋਕਾਂ ਨੂੰ ਡਰਾ ਕੇ ਨਾਲ ਖੜੇ ਕਰ ਰਹੇ ਆ। ਲੋਕ ਡਰਦੇ ਇਹਨਾਂ ਦੇ ਮੂੰਹ ਤੇ ਗੱਲ ਨਹੀਂ ਕਰਕੇ ਰਾਜੀ। ਲੋਕਾਂ ਦੇ ਦਿਲਾਂ 'ਚ ਗੱਲ ਹੈਗੀ ਆ, ਜਿੱਦਣ ਵੋਟਾਂ ਪੈਣੀਆਂ ਲੋਕਾਂ ਨੇ ਠੋਕ ਠੋਕ ਕੇ ਵੋਟਾਂ ਪਾਣੀਆਂ ਆ।
ਹਾਂਜੀ, ਹੋਰ
ਜਿਹੜੀ ਇਹ ਰੈਲੀ ਆ, ਰੈਲੀ ਦੇ ਵਿੱਚ ਸਮਰਥਨ ਦਿਖ ਰਿਹਾ ਜਾਂ ਲੋਕ ਭਾਰੀ, ਇਹ ਕੀ ਡਾਕਟਰ ਸਾਹਿਬ ਦੇ ਮੂੰਹ ਨੂੰ, ਪਾਰਟੀ ਦੇ ਮੂੰਹ ਨੂੰ ਜਾਂ ਕੋਈ ਪੈਸੇ ਦਾ?
ਇਹ ਸਿਰਫ ਸੋਹਣ ਸਿੰਘ ਠੰਡਲ ਜੀ ਦਾ ਪ੍ਰੇਮ ਆ ਇੰਨੇ ਸਾਲ ਦੇ। ਇਸ ਜਿਹੜੀ ਕੱਲ ਰੈਲੀ ਹੋਈ ਆ, ਉਹ ਤਾਂ ਪੈਸੇ ਦੇ ਦਮ ਤੇ ਆ, ਜੋ ਮਰਜ਼ੀ ਕਰ ਲਓ।
ਨਹੀਂ, ਕੱਲ ਜਿਹੜੀ ਰੈਲੀ ਹੋਈ ਹੈ?
ਮੌਜੂਦਾ ਸਰਕਾਰ ਲੋਕਾਂ ਨੂੰ ਅੰਨਾ ਧੂੜ ਪੈਸੇ ਦੇ ਰਹੀ, ਇਹਨੇ ਕਿਹੜਾ ਕੋਈ ਕੰਮ ਕੀਤਾ? ਨਾ ਸੜਕ ਬਣਾਈ, ਨਾ ਹਸਪਤਾਲ ਬਣਾਏ, ਨਾ ਸਕੂਲ ਬਣਾਏ। ਕਿਹੜੀ ਚੀਜ਼ ਬਾਰੇ ਕਹਿ ਕੇ ਗਏ? ਮੈਂ ਆਪ ਸੁਣੀ ਪੂਰੀ ਬਾਈਟ ਮੀਡੀਆ ਦੀ, ਉਹ ਕੇਜਰੀਵਾਲ ਸਾਹਿਬ ਕਹਿ ਰਹੇ ਸਕੂਲ ਬਣਾਏ ਆ, ਹਸਪਤਾਲ ਬਣਾਏ ਆ। ਕਿਹੜੇ ਬਣੇ ਆ? ਸਾਡੇ ਤਾਂ ਇੱਥੇ ਦਿਸੇ ਨਹੀਂ ਕਿਸੇ ਨੂੰ। ਕਿਹੜੀਆਂ ਸੜਕਾਂ ਬਣੀਆਂ? ਕੋਈ ਇੱਕ ਇੰਚ ਨਹੀਂ ਰੋਡ ਬਣਾਇਆ ਹੀ ਨਹੀਂ। ਇਹ ਸਿਰਫ ਪੈਸੇ ਦੇ ਦਮ ਤੇ ਕੀਤਾ ਜੀ, ਪੈਸੇ ਦੇ ਦਮ ਤੇ ਕਰ ਰਹੇ ਆ।
ਸੋ ਤੁਸੀਂ ਸੁਣਿਆ ਕਿ ਚੱਗਰਾ ਸਾਹਿਬ ਨੇ ਜਿੱਦਾਂ ਬਜਰੰਗ ਦਲ ਜਿਹੜਾ ਪੰਜਾਬ, ਉਹਨਾਂ ਨੇ ਸਮਰਥਨ ਦਿੱਤਾ ਹੈ ਔਰ ਬੜੇ ਹੀ ਜੋਸ਼ ਖਰੋਸ਼ ਦੇ ਨਾਲ ਠੰਡਲ ਸਾਹਿਬ ਦੇ ਹੱਕ ਦੇ ਵਿੱਚ ਉਹਨਾਂ ਨੇ ਪ੍ਰਚਾਰ ਅਹ, ਕਰਨ ਦਾ ਜਿਹੜਾ ਪ੍ਰਣ ਲਿਆ ਹੈ ਔਰ ਆਸ਼ਾ ਕਰਦੇ ਹਾਂ ਕਿ ਇਸੇ ਤਰ੍ਹਾਂ ਦੇ ਨਾਲ ਅੱਗੇ ਵੀ ਅਸੀਂ ਤੁਹਾਡੇ ਨਾਲ ਜੁੜੇ ਰਵਾਂਗੇ।